ਭਿਆਨਕ ਹਾਦਸਾ ਵਾਪਰਿਆ। ਬੱਚਿਆਂ ਦੇ ਨਾਲ ਭਰੀ ਸਕੂਲ ਵੈਨ ਪੁਲ ਤੋਂ ਅਚਾਨਕ ਢਲਾਨ ਦੇ ਵੱਲ ਨੂੰ ਪਲਟ ਜਾਂਦੀ ਹੈ ਔਰ ਇੰਨੀਆਂ ਇੱਕ ਜ਼ਿਆਦੀਆਂ ਬਾਜ਼ੀਆਂ ਪੈਂਦੀਆਂ ਨੇ ਕਿ ਇੱਕ ਵਿਦਿਆਰਥੀ ਦੀ ਮੌਤ ਹੋ ਚੁੱਕੀ ਹੈ, ਜਿਹੜੀ ਕਿ ਪੰਜਵੀਂ ਕਲਾਸ ਦੇ ਵਿੱਚ ਲੜਕੀ ਪੜ੍ਹਦੀ ਸੀ। ਇਸ ਬੱਸ ਦੇ ਵਿੱਚ 15 ਦੇ ਕਰੀਬ ਵਿਦਿਆਰਥੀ ਜਿਹੜੇ ਹੈ ਉਹ ਸਵਾਰ ਦੱਸੇ ਜਾ ਰਹੇ ਸੀ। ਜਦੋਂ ਵਿਦਿਆਰਥੀਆਂ ਨੂੰ ਸਕੂਲ ਦੀ ਛੁੱਟੀ ਤੋਂ ਬਾਅਦ ਦੇ ਵਿੱਚ ਸਕੂਲ ਬੱਸ ਘਰ ਛੱਡਣ ਜਾਂਦੀ ਹੈ ਤਾਂ ਉਸੇ ਸਮੇਂ ਇਹ ਹਾਦਸਾ ਵਾਪਰ ਜਾਂਦਾ ਹੈ। ਇੱਕ ਪਿੰਡ ਦੇ ਵਿੱਚ ਇੱਕ ਪੁਲ ਤੋਂ ਹੇਠਾਂ ਉਤਰਦਿਆਂ ਸਾਰ ਹੀ ਇਹ ਹਾਦਸਾ ਜਿਹੜਾ ਵਾਪਰਿਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਮੌਕੇ ਦੀ CCTV ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਬੜੀ ਹੀ ਭਿਆਨਕ CCTV ਹੈ, ਰੂਹ ਕੰਬਾਊ CCTV ਹੈ। 15 ਦੇ ਕਰੀਬ ਵਿਦਿਆਰਥੀ, ਛੋਟੇ ਬੱਚੇ ਇਸ ਬੱਸ ਦੇ ਵਿੱਚ, ਸਕੂਲ ਵੈਨ ਦੇ ਵਿੱਚ ਸਵਾਰ ਸੀ ਔਰ ਜਦੋਂ ਇਹ ਹਾਦਸਾ ਵਾਪਰ ਗਿਆ ਉਸ ਤੋਂ ਬਾਅਦ ਮੌਕੇ ਤੇ ਹੀ ਹਫੜਾ ਤਫੜੀ ਮਚ ਜਾਂਦੀ ਹੈ। ਸਾਰੇ ਲੋਕ ਭੱਜ ਕੇ, ਚਾਹੇ ਉਹ ਦੁਕਾਨ ਹੋਵੇ ਚਾਹੇ ਘਰ ਹੋਵੇ, ਉੱਥੋਂ ਨਿਕਲਦੇ ਨੇ। ਤਾਂ ਇੱਕ ਵਾਰੀ ਤੁਹਾਨੂੰ ਇਹ CCTV ਦਿਖਾ ਰਹੇ ਹਾਂ, ਦੇਖੋ ਕਿਵੇਂ ਮਗਰੋਂ ਸਪੀਡ ਦੇ ਵਿੱਚ ਬੱਸ ਆਉਂਦੀ ਹੈ ਤਾਂ ਪੁਲ ਤੋਂ ਅਚਾਨਕ ਪਲਟੀਆਂ ਖਾ ਕੇ, ਇੱਕ ਨਹੀਂ ਦੋ ਨਹੀਂ ਬਲਕਿ ਤਿੰਨ ਤਿੰਨ ਪਲਟੀਆਂ ਇਸ ਬੱਸ ਨੇ ਖਾਧੀਆਂ ਔਰ ਪਲਟੀਆਂ ਖਾ ਕੇ ਬੱਸ ਅੱਗੇ ਖੰਭੇ ਨਾਲ ਜਾ ਟਕਰਾਉਂਦੀ ਹੈ ਤੇ ਮੁੱਧੀ ਹੋ ਜਾਂਦੀ ਹੈ ਬੱਸ, ਚੌਵੇਂ ਟਾਇਰ ਬੱਸ ਦੇ ਤਾਂਹ ਨੂੰ ਹੋ ਜਾਂਦੇ ਆ। ਇੱਕ ਵਿਦਿਆਰਥਣ ਦੀ ਜਿਹੜੀ ਪੰਜਵੀਂ ਕਲਾਸ ਦੇ ਵਿੱਚ ਪੜ੍ਹਦੀ ਸੀ, ਉਸ ਦੀ ਮੌਤ ਹੋ ਚੁੱਕੀ ਹੈ। 15 ਬੱਚੇ ਇਸ ਦੇ ਵਿੱਚ ਸਵਾਰ ਸੀ। ਇਹ ਤਸਵੀਰ ਦਿਖਾ ਰਹੇ ਹਾਂ ਜਿਸ ਵਿਦਿਆਰਥਣ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਹੈ। ਤਾਂ ਸਕੂਲ ਦੇ ਵਿੱਚ ਸਾਰੇ ਅਧਿਆਪਕਾਂ ਦੇ ਵੱਲੋਂ ਇਸ ਲੜਕੀ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ ਔਰ ਨਮ ਅੱਖਾਂ ਦੇ ਨਾਲ ਇਹ ਟੀਚਰ ਨੇ ਜਿਹੜੇ ਸਕੂਲ ਦੇ ਵਿੱਚ ਪੜ੍ਹਾਉਂਦੇ ਸੀ, ਤਾਂ ਨਮ ਅੱਖਾਂ ਦੇ ਨਾਲ ਇਸ ਬੱਚੀ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ। ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਬੱਚੇ ਜਿਨ੍ਹਾਂ ਨੂੰ ਸਕੂਲ ਵੈਨ ਜਿਹੜੀ ਹੈ ਉਹ ਘਰ ਛੱਡਣ ਜਾ ਰਹੀ ਸੀ ਛੁੱਟੀ ਤੋਂ ਬਾਅਦ ਦੇ ਵਿੱਚ, ਤਾਂ ਅਚਾਨਕ ਰਸਤੇ ਦੇ ਵਿੱਚ ਇਹ ਹਾਦਸਾ ਵਾਪਰ ਜਾਂਦਾ ਹੈ। ਕੇਰਲ ਦੇ ਕਨੂਰ ਜ਼ਿਲ੍ਹੇ ਦੇ ਵਿੱਚ ਇਹ ਹਾਦਸਾ ਵਾਪਰਿਆ ਹੈ। ਸਕੂਲ ਦੀ ਵੈਨ ਜਿਹੜੀ ਹੈ, 15 ਬੱਚੇ ਉਸ ਵੈਨ ਦੇ ਵਿੱਚ ਸਵਾਰ ਸੀ। ਛੁੱਟੀ ਤੋਂ ਬਾਅਦ ਸਕੂਲ ਵੈਨ ਘਰੇ ਛੱਡਣ ਜਾਂਦੀ ਹੈ ਬੱਚਿਆਂ ਨੂੰ, ਤਾਂ ਅਚਾਨਕ ਪੁਲ ਤੋਂ ਹੇਠਾਂ ਡਿੱਗ ਜਾਂਦੀ ਹੈ ਔਰ ਡਿੱਗਣ ਦੇ ਨਾਲ ਤਿੰਨ ਤੋਂ ਚਾਰ ਪਲਟਬਾਜ਼ੀਆਂ ਖਾਂਦੀ ਹੈ। ਪਲਟਬਾਜ਼ੀਆਂ ਖਾਣ ਤੋਂ ਬਾਅਦ ਚੌਵੇਂ ਟਾਇਰ ਹਵਾ ਦੇ ਵਿੱਚ ਬੱਸ ਦੇ ਖੜੇ ਹੋ ਜਾਂਦੇ ਨੇ ਔਰ ਬੱਸ ਦੇ ਵਿੱਚ 15 ਦੇ ਕਰੀਬ ਬੱਚੇ ਸਵਾਰ ਸੀ, ਜਿਸ ਦੇ ਵੱਲੋਂ ਇੱਕ ਇਹ ਲੜਕੀ ਜਿਹੜੀ ਪੰਜਵੀਂ ਕਲਾਸ ਦੀ ਜਮਾਤ ਦੇ ਵਿੱਚ ਪੜ੍ਹਦੀ ਸੀ, ਪੰਜਵੀਂ ਕਲਾਸ ਦੀ ਵਿਦਿਆਰਥਣ ਦੀ, ਜਿਸ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ, ਟੀਚਰਾਂ ਦੇ ਵੱਲੋਂ ਇਸ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ। ਤਾਂ ਅਸੀਂ ਤੁਹਾਨੂੰ ਸਾਰੀਆਂ ਤਸਵੀਰਾਂ ਸਕਰੀਨ ਤੇ ਦਿਖਾ ਰਹੇ ਹਾਂ। ਇੱਕ ਪਾਸੇ CCTV ਉਸ ਹਾਦਸੇ ਦੀ, ਉਸ ਰੂਹ ਕੰਬਾਊ ਹਾਦਸੇ ਦੀ, ਜਦੋਂ ਇਹ ਦਿਲ ਦਹਿਲਾਉਣ ਵਾਲਾ ਹਾਦਸਾ ਵਾਪਰਿਆ ਹੈ। ਤਾਂ CCTV ਦੇ ਵਿੱਚ ਬੱਸ ਤੁਹਾਨੂੰ ਆਉਂਦੀ ਹੋਈ ਰਫ਼ਤਾਰ ਦੇ ਵਿੱਚ ਪਲਟੀਆਂ ਖਾਂਦੀ ਹੋਈ ਦਿਖਾਈ ਦੇਵੇਗੀ। ਇੱਕ ਪੁਲ ਸੀਗਾ ਛੋਟਾ, ਉੱਥੋਂ ਜਦੋਂ ਥੱਲੇ ਉਤਰਦੀ ਹੈ, ਹੇਠਾਂ ਉਤਰਨ ਲੱਗਿਆਂ ਬੱਸ ਪਲਟੀਆਂ ਖਾ ਜਾਂਦੀ ਹੈ, ਜਿਸ ਦੇ ਵਿੱਚ 15 ਬੱਚੇ ਸਵਾਰ ਸੀ। ਤਾਂ ਸਾਰੇ ਭੱਜ ਕੇ ਆਉਂਦੇ ਨੇ, ਬਚਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਇਸ ਦੇ ਬਾਵਜੂਦ ਇੱਕ ਲੜਕੀ, ਇੱਕ ਵਿਦਿਆਰਥਣ ਜਿਹੜੀ ਪੰਜਵੀਂ ਕਲਾਸ ਦੀ ਵਿਦਿਆਰਥਣ ਸੀ, ਉਸ ਦੀ ਮੌਤ ਹੋ ਚੁੱਕੀ ਹੈ। ਅਧਿਆਪਕਾਂ ਦੇ ਵੱਲੋਂ ਸ਼ਰਧਾਂਜਲੀ ਵੀ ਨਮ ਅੱਖਾਂ ਦੇ ਨਾਲ ਦਿੱਤੀ ਗਈ ਹੈ, ਪਰ ਪੂਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਘਰ ਦੇ ਵਿੱਚ ਮਾਤਮ ਛਾਇਆ ਹੈ। ਜਿਹੜੇ ਘਰ ਵਾਲੇ ਇਸ ਬੱਚੀ ਨੂੰ ਉਡੀਕ ਰਹੇ ਸੀ, ਬੱਚੀ ਦੀ ਆਸ ਲਾਈ ਸੀ ਕਿ ਬੱਚੀ ਨੂੰ ਸਕੂਲ ਤੋਂ ਛੁੱਟੀ ਹੋਣ ਵਾਲੀ ਹੈ ਤੇ ਹੁਣੇ ਬੱਚੀ ਸਾਡੀ ਨੇ ਘਰੇ ਆ ਜਾਣਾ ਹੈ, ਪਰ ਰਸਤੇ ਦੇ ਵਿੱਚ ਹੀ ਇਹ ਰੂਹ ਕੰਬਾਊ ਹਾਦਸਾ ਜਿਹੜਾ ਹੈ ਉਹ ਵਾਪਰ ਜਾਂਦਾ ਹੈ। ਬੱਸ ਪਲਟਣ ਦੇ ਨਾਲ ਇਹ ਹਾਦਸਾ ਜਿਹੜਾ ਵਾਪਰਿਆ ਹੈ, ਇੱਕ ਪੰਜਵੀਂ ਕਲਾਸ ਦੀ ਜਮਾਤ ਦੀ ਲੜਕੀ ਜਿਹੜੀ ਹੈ ਉਸ ਦੀ ਮੌਤ ਹੋ ਚੁੱਕੀ ਹੈ। ਬਾਕੀ 15 ਦੇ ਕਰੀਬ ਬੱਚੇ ਜਿਹੜੇ ਹੈ ਉਹ ਗੰਭੀਰ